ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਇਹ ਸਾਡੀ ਕਹਾਣੀਆਂ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਸਾਡੀ ਅੱਜ ਦੀ ਕਹਾਣੀ ਹੈ ਇੱਕ ਮੋਰ ਤੇ ਕਾਂ ਦੀ ਕਹਾਣੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਸਾਡੀ ਅੱਜ ਦੀ ਕਹਾਣੀ। ਇੱਕ ਹਰਾ ਭਰਾ ਜੰਗਲ ਸੀ। ਉਸ ਜੰਗਲ ਵਿੱਚ ਹਰ ਕਿਸਮ ਦੇ ਦਰਖਤ ਸਨ, ਬੋਹੜ ਦੇ, ਪਿੱਪਲ ਦੇ, ਅੰਬ ਦੇ, ਜਾਮੁਨ ਤੇ ਨਿੰਮ ਦੇ। ਦਰਖਤਾਂ ਦੀਆਂ ਟਾਹਣੀਆਂ ਤੇ ਪੰਛੀਆਂ ਦੇ ਬਹੁਤ ਸਾਰੇ ਆਲ੍ਹਣੇ ਸਨ ਅਤੇ ਜੰਗਲ ਦੇ ਕੋਨੇ-ਕੋਨੇ ਵਿੱਚ ਜੀਵ ਜੰਤੂ ਖੁਸ਼ੀ-ਖੁਸ਼ੀ ਰਹਿੰਦੇ ਸਨ। ਸਵੇਰ ਦੀ ਰੌਸ਼ਨੀ ਜਦੋਂ ਪੱਤਿਆਂ ਵਿੱਚੋਂ ਲੰਘਦੀ ਤਾਂ ਪੂਰੇ ਜੰਗਲ ਦਾ ਰੂਪ ਸੋਨੇ ਵਰਗਾ ਹੋ ਜਾਂਦਾ ਸੀ। ਹਰ ਸਵੇਰ ਪੰਛੀਆਂ ਦੀਆਂ ਚਹਿਕਾਂ ਨਾਲ ਜੰਗਲ ਜਾਗਦਾ, ਕੋਇਲ ਦੀ ਮਿੱਠੀ ਆਵਾਜ਼ ਹੁੰਦੀ, ਤੋਤੇ ਉੱਚੀ ਆਵਾਜ਼ ਵਿੱਚ ਬੋਲਦੇ, ਗਿਲਹਰੀਆਂ ਟਾਹਣੀਆਂ ਤੇ ਛਾਲਾਂ ਮਾਰਦੀਆਂ। ਇਸ ਰੌਲੇ ਵਿੱਚ ਇੱਕ ਖਾਸ ਆਵਾਜ਼ ਸੀ, ਜੋ ਕਿ ਸੀ ਮੋਰ ਦੇ ਬੋਲ। ਮੋਰ ਜਦੋਂ ਵੀ ਆਪਣੇ ਪਰ ਫੈਲਾਉਂਦਾ ਸੀ ਤਾਂ ਲੱਗਦਾ ਸੀ ਜਿਵੇਂ ਆਸਮਾਨ ਤੋਂ ਰੰਗਾਂ ਦੀ ਵਰਖਾ ਹੋ ਰਹੀ ਹੋਵੇ। ਉਹ ਬਹੁਤ ਹੀ ਸੁੰਦਰ ਸੀ। ਉਸ ਦੇ ਪੰਖ ਨੀਲੇ, ਹਰੇ, ਸੁਨਹਿਰੇ ਤੇ ਕਾਲੇ ਰੰਗ ਦੇ ਇਕੱਠੇ ਮਿਲ ਕੇ ਐਸੀ ਰੌਣਕ ਪੈਦਾ ਕਰਦੇ ਸੀ ਜੋ ਹਰ ਕਿਸੇ ਦਾ ਮਨ ਮੋਹ ਲੈਂਦੇ ਸੀ। ਜੰਗਲ ਦੇ ਸਾਰੇ ਜਾਨਵਰ ਉਸ ਨੂੰ ਸਤਿਕਾਰ ਨਾਲ ਦੇਖਦੇ ਸਨ। ਮੋਰ ਦੀ ਹੌਲੀ-ਹੌਲੀ ਤੇ ਸ਼ਾਨਦਾਰ ਚਾਲ ਸੀ। ਜਦੋਂ ਮੀਂਹ ਪੈਂਦਾ ਤੇ ਮੋਰ ਨੱਚਦਾ ਤਾਂ ਸਾਰਾ ਜੰਗਲ ਉਸ ਨੂੰ ਸ਼ੋਭਾ ਨਾਲ ਤੱਕਦਾ ਰਹਿੰਦਾ। ਪਰ ਸੁੰਦਰਤਾ ਨਾਲ ਹੀ ਮੋਰ ਦੇ ਦਿਲ ਵਿੱਚ ਕਦੇ-ਕਦੇ ਅਹੰਕਾਰ ਵੀ ਆ ਜਾਂਦਾ ਸੀ। ਉਹ ਸੋਚਦਾ ਸੀ ਕਿ ਸਾਰੇ ਪੰਛੀਆਂ ਵਿੱਚੋਂ ਉਹੀ ਸਭ ਤੋਂ ਖੂਬਸੂਰਤ ਹੈ। ਉਸੇ ਜੰਗਲ ਵਿੱਚ ਇੱਕ ਕਾਂ ਰਹਿੰਦਾ ਸੀ। ਕਾਂ ਕਾਲੇ ਰੰਗ ਦਾ ਸੀ। ਉਸ ਦੇ ਪਰ ਚਮਕਦੇ ਨਹੀਂ ਸਨ। ਜੰਗਲ ਦੇ ਬੱਚੇ ਕਈ ਵਾਰੀ ਉਸ ਨੂੰ ਤੰਗ ਵੀ ਕਰਦੇ ਸੀ, ਕਿਉਂਕਿ ਉਹ ਮੋਰ ਵਰਗਾ ਸੁੰਦਰ ਨਹੀਂ ਸੀ। ਪਰ ਕਾਂ ਦੀ ਇੱਕ ਖਾਸੀਅਤ ਸੀ ਕਿ ਉਹ ਚਲਾਕ ਤੇ ਸਮਝਦਾਰ ਸੀ। ਕਾਂ ਹਰ ਹਾਲਤ ਵਿੱਚ ਆਪਣੀ ਅਕਲ ਨਾਲ ਕੰਮ ਕਰਦਾ ਤੇ ਕਦੇ ਵੀ ਭੁੱਖਾ ਨਹੀਂ ਮਰਦਾ ਸੀ। ਕਾਂ ਸੋਚਦਾ ਸੀ, ਸੁੰਦਰਤਾ ਹਮੇਸ਼ਾ ਲਾਭ ਨਹੀਂ ਦਿੰਦੀ, ਕਈ ਵਾਰੀ ਅਕਲ ਹੀ ਸਾਡੇ ਕੰਮ ਆਉਂਦੀ ਹੈ। ਇੱਕ ਦਿਨ ਜੰਗਲ ਵਿੱਚ ਸਵੇਰ ਦਾ ਸਮਾਂ ਸੀ। ਮੋਰ ਇੱਕ ਖੁੱਲ੍ਹੇ ਮੈਦਾਨ ਵਿੱਚ ਆਪਣੇ ਘਰ ਸਜਾ ਖੜ੍ਹਾ ਸੀ ਅੱਗੇ। ਸੂਰਜ ਦੀ ਰੋਸ਼ਨੀ ਉਸ ਦੇ ਪੰਖਾਂ ਤੇ ਪੈ ਰਹੀ ਸੀ। ਉਹ ਹੀਰਿਆਂ ਵਾਂਗ ਚਮਕ ਰਹੇ ਸਨ। ਉੱਥੇ ਹੀ ਕਾਂ ਉੱਡ ਕੇ ਆਇਆ। ਉਸਨੇ ਮੋਰ ਨੂੰ ਵੇਖਿਆ ਤੇ ਸੋਚਿਆ, ਵਾਹ, ਰੱਬ ਨੇ ਇਸ ਨੂੰ ਕਿੰਨਾ ਸੋਹਣਾ ਬਣਾਇਆ ਏ ਤੇ ਮੈਨੂੰ ਸਿਰਫ ਕਾਲਾ ਰੰਗ ਦੇ ਦਿੱਤਾ। ਮੋਰ ਨੇ ਵੀ ਕਾਂ ਨੂੰ ਵੇਖਿਆ ਤੇ ਹੱਸ ਕੇ ਕਿਹਾ, ਕਾਂ ਭਰਾ, ਤੈਨੂੰ ਵੇਖ ਕੇ ਲੱਗਦਾ ਜਿਵੇਂ ਕਿਸੇ ਨੇ ਸਾਰੇ ਰੰਗ ਖਾ ਲਏ ਤੇ ਤੈਨੂੰ ਖਾਲੀ ਕਾਲਾ ਰੰਗ ਦੇ ਦਿੱਤਾ।
ਕਾਂ ਨੇ ਹੌਲੀ ਜਿਹੀ ਮੁਸਕਰਾ ਕੇ ਕਿਹਾ, ਭਰਾ, ਰੰਗਾਂ ਨਾਲੋਂ ਵੀ ਵੱਡੀ ਚੀਜ਼ ਅਕਲ ਹੁੰਦੀ ਹੈ। ਸੁੰਦਰਤਾ ਤਾਂ ਅੱਖਾਂ ਨੂੰ ਹੀ ਦਿਖਾਈ ਦਿੰਦੀਆਂ ਨੇ, ਪਰ ਅਕਲ ਦਿਲਾਂ ਵਿੱਚ ਵੱਸਦੀ ਹੈ। ਮੋਰ ਕੁਝ ਚੁੱਪ ਜਿਹਾ ਹੋ ਗਿਆ, ਪਰ ਅੰਦਰੋਂ ਸੋਚਿਆ ਕਿ ਇਹ ਕਾਂ ਤਾਂ ਬਹੁਤ ਅਕਲਮੰਦ ਹੈ। ਕਈ ਦਿਨਾਂ ਤੱਕ ਮੋਰ ਤੇ ਕਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ। ਮੋਰ ਆਪਣੀ ਸੁੰਦਰਤਾ ਦੀਆਂ ਗੱਲਾਂ ਕਰਦਾ ਤੇ ਕਾਂ ਉਸ ਨੂੰ ਜੀਵਨ ਦੇ ਤਜਰਬੇ ਸਿਖਾਉਂਦਾ। ਤੇ ਕਿਵੇਂ ਹੌਲੀ-ਹੌਲੀ ਉਹਨਾਂ ਦੀ ਦੋਸਤੀ ਹੋ ਗਈ। ਮੋਰ ਨੂੰ ਸਮਝ ਆਉਣ ਲੱਗੀ ਕਿ ਸਿਰਫ ਰੰਗਾਂ ਨਾਲ ਜੀਵਨ ਨਹੀਂ ਚੱਲਦਾ, ਕਾਂ ਤੋਂ ਉਸ ਨੂੰ ਥੋੜ੍ਹੀ ਜਿਹੀ ਅਕਲ ਵੀ ਸਿੱਖਣੀ ਚਾਹੀਦੀ ਹੈ। ਇਸ ਲਈ ਉਹ ਹੁਣ ਇਹ ਸੋਚ ਰਿਹਾ ਸੀ ਕਿ ਕਾਂ ਤੋਂ ਕਿਵੇਂ ਅਕਲ ਸਿੱਖੇ। ਇਸ ਤਰ੍ਹਾਂ ਉਹਨਾਂ ਦੀ ਦੋਸਤੀ ਅੱਗੇ ਵਧਦੀ ਗਈ। ਜੰਗਲ ਹਰ ਜੀਵਨ ਦੇ ਲਈ ਸ਼ਾਂਤ ਨਹੀਂ ਸੀ ਰਹਿੰਦਾ। ਕਈ ਵਾਰੀ ਬਾਹਰੋਂ ਸ਼ਿਕਾਰੀ ਆ ਜਾਂਦੇ ਸੀ। ਉਹ ਦਰੱਖਤਾਂ ਤੇ ਜਾਲ ਲਗਾ ਕੇ ਪੰਛੀਆਂ ਨੂੰ ਫੜਨ ਦਾ ਦਾਣਾ ਛਿੜਕ ਦਿੰਦੇ ਸੀ। ਇੱਕ ਦਿਨ ਅਜਿਹਾ ਹੀ ਹੋਇਆ। ਕੁਝ ਸ਼ਿਕਾਰੀ ਆਏ ਜੋ ਮੋਰਾਂ ਨੂੰ ਫੜ ਕੇ ਬਾਜ਼ਾਰ ਵਿੱਚ ਵੇਚਣ ਦੀ ਯੋਜਨਾ ਬਣਾ ਕੇ ਆਏ ਸਨ। ਮੋਰ ਬੇਫਿਕਰੀ ਨਾਲ ਮੈਦਾਨ ਵਿੱਚ ਨੱਚ ਰਿਹਾ ਸੀ। ਉਸ ਨੂੰ ਖਤਰੇ ਦੀ ਘੰਟੀ ਦਾ ਕੋਈ ਪਤਾ ਨਹੀਂ ਸੀ। ਕਾਂ ਉੱਪਰ ਬੈਠਾ ਟਾਹਣੀ ਤੇ ਸਾਰਾ ਨਜ਼ਾਰਾ ਦੇਖ ਰਿਹਾ ਸੀ। ਕਾਂ ਨੇ ਵੇਖਿਆ ਕਿ ਸ਼ਿਕਾਰੀ ਹੌਲੀ-ਹੌਲੀ ਮੋਰ ਵੱਲ ਨੂੰ ਵਧ ਰਹੇ ਨੇ। ਉਹਨਾਂ ਦੇ ਹੱਥ ਵਿੱਚ ਜਾਲ ਸੀ। ਕਾਂ ਨੂੰ ਤੁਰੰਤ ਸਮਝ ਆ ਗਿਆ ਕਿ ਜੇ ਮੋਰ ਨੂੰ ਚੇਤਾਵਨੀ ਨਾ ਦਿੱਤੀ ਤਾਂ ਉਹ ਫੜਿਆ ਜਾ ਸਕਦਾ। ਕਾਂ ਨੇ ਉੱਚੀ ਆਵਾਜ਼ ਨਾਲ ਕਾਂ ਕਾਂ ਕਰਨੀ ਸ਼ੁਰੂ ਕਰ ਦਿੱਤੀ। ਮੋਰ ਨੇ ਹੈਰਾਨੀ ਨਾਲ ਉੱਪਰ ਵੱਲ ਨੂੰ ਵੇਖਿਆ ਤੇ ਪੁੱਛਿਆ, ਕੀ ਹੋਇਆ ਭਰਾ, ਤੂੰ ਕਿੰਨਾ ਰੌਲਾ ਕਿਉਂ ਪਾ ਰਿਹਾ? ਕਾਂ ਨੇ ਕਿਹਾ, ਭਰਾ, ਤੈਨੂੰ ਸਮਝ ਨਹੀਂ ਆ ਰਹੀ? ਵੇਖ, ਅੱਗੇ ਜਾਲ ਪਿਆ ਏ, ਜੇ ਤੂੰ ਉੱਥੇ ਗਿਆ ਤਾਂ ਫਸ ਜਾਵੇਂਗਾ। ਮੋਰ ਡਰ ਗਿਆ। ਉਸਨੇ ਆਲੇ ਦੁਆਲੇ ਵੇਖਿਆ ਤਾਂ ਸੱਚਮੁੱਚ ਦਰੱਖਤਾਂ ਪਿੱਛੇ ਸ਼ਿਕਾਰੀ ਛੁਪੇ ਹੋਏ ਸਨ। ਮੋਰ ਨੂੰ ਭੱਜਣ ਦਾ ਰਸਤਾ ਨਹੀਂ ਸੀ ਮਿਲ ਰਿਹਾ। ਉਸ ਦੇ ਵੱਡੇ ਤੇ ਭਾਰੀ ਖੰਭ ਉਸ ਨੂੰ ਤੇਜ਼ੀ ਨਾਲ ਉੱਡਣ ਨਹੀਂ ਸੀ ਦੇ ਰਹੇ। ਕਾਂ ਨੇ ਤੁਰੰਤ ਇੱਕ ਯੋਜਨਾ ਬਣਾਈ। ਕਾਂ ਨੇ ਆਪਣੇ ਦੋਸਤਾਂ, ਹੋਰ ਕਾਵਾਂ ਦੀ ਟੋਲੀ ਨੂੰ ਬੁਲਾਇਆ। ਸਾਰੇ ਕਾਂ ਇਕੱਠੇ ਹੋਏ ਤੇ ਸ਼ਿਕਾਰੀਆਂ ਦੇ ਉੱਤੇ ਉੱਡ ਕੇ ਉਹਨਾਂ ਤੇ ਚੀਕਣ ਚਲਾਉਣ ਲੱਗੇ। ਕੁਝ ਕਾਂ ਉਹਨਾਂ ਦੇ ਹੱਥੋਂ ਜਾਲ ਖਿੱਚ ਕੇ ਲੈ ਗਏ, ਕੁਝ ਨੇ ਉਹਨਾਂ ਦੀਆਂ ਅੱਖਾਂ ਦੇ ਅੱਗੇ ਆਪਣੀਆਂ ਚੁੰਝਾਂ ਮਾਰੀਆਂ। ਇਸ ਕਰਕੇ ਉਹਨਾਂ ਨੂੰ ਮੁਸੀਬਤ ਵਿੱਚ ਪਾ ਦਿੱਤਾ। ਇਸ ਗੜਬੜ ਵਿੱਚ ਮੋਰ ਨੂੰ ਮੌਕਾ ਮਿਲ ਗਿਆ। ਉਹ ਜਲਦੀ ਨਾਲ ਇੱਕ ਵੱਡੇ ਬੂਟੇ ਦੇ ਪਿੱਛੇ ਲੁਕ ਗਿਆ ਤੇ ਉਧਰੋਂ ਹੌਲੀ-ਹੌਲੀ ਜੰਗਲ ਦੇ ਦੂਜੇ ਪਾਸੇ ਚਲਾ ਗਿਆ। ਜਦੋਂ ਖਤਰਾ ਟਲਿਆ ਤਾਂ ਮੋਰ ਨੇ ਕਾਂ ਵੱਲ ਵੇਖ ਕੇ ਕਿਹਾ, ਕਾਂ ਭਰਾ, ਅੱਜ ਤੇਰੀ ਅਕਲ, ਤੇਰੀ ਹਿੰਮਤ ਨੇ ਮੇਰੀ ਜਾਨ ਬਚਾ ਲਈ। ਮੈਂ ਤਾਂ ਸੋਚਦਾ ਸੀ ਕਿ ਮੈਂ ਸਭ ਤੋਂ ਖਾਸ ਹਾਂ, ਕਿਉਂਕਿ ਮੇਰੇ ਪੰਖ ਸੋਹਣੇ ਨੇ, ਪਰ ਅੱਜ ਪਤਾ ਲੱਗਿਆ ਕਿ ਅਸਲੀਅਤ ਖਾਸੀਅਤ ਸੋਹਣੇ ਵਿੱਚੋਂ ਨਹੀਂ ਹੁੰਦੀ, ਸਿਆਣਪ ਵਿੱਚ ਹੁੰਦੀ ਹੈ। ਕਾਂ ਨੇ ਹੱਸ ਕੇ ਕਿਹਾ, ਭਰਾ, ਹਰ ਜੀਵ ਦੀ ਆਪਣੀ ਇੱਕ ਖੂਬੀ ਹੁੰਦੀ ਹੈ। ਜੇ ਤੇਰੇ ਕੋਲ ਰੰਗਾਂ ਦੀ ਖੂਬਸੂਰਤੀ ਹੈ, ਤੂੰ ਨੱਚ ਸਕਦਾ, ਜੰਗਲ ਵਿੱਚ ਖੁਸ਼ੀ ਲਿਆ ਸਕਦਾ। ਮੇਰੇ ਕੋਲੇ ਅਕਲ ਹੈ, ਜਿਸ ਨਾਲ ਮੈਂ ਖਤਰੇ ਨੂੰ ਪਹਿਚਾਣ ਸਕਦਾ। ਜੇ ਅਸੀਂ ਦੋਵੇਂ ਆਪਣੀਆਂ ਖੂਬੀਆਂ ਮਿਲਾ ਲਈਏ ਤਾਂ ਜੰਗਲ ਦੇ ਲਈ ਬਹੁਤ ਵੱਡੀ ਤਾਕਤ ਬਣ ਸਕਦੇ ਹਾਂ। ਮੋਰ ਦੀਆਂ ਅੱਖਾਂ ਅੱਗੇ ਇੱਕਦਮ ਹੰਝੂ ਆ ਗਏ। ਉਸਨੇ ਕਾਂ ਨਾਲ ਹੁਣ ਪੱਕੀ ਦੋਸਤੀ ਕਰਨ ਦੀ ਕਸਮ ਖਾ ਲਈ।
ਉਸ ਦਿਨ ਤੋਂ ਬਾਅਦ ਜੰਗਲ ਦੇ ਹੋਰ ਪੰਛੀਆਂ ਨੇ ਵੀ ਸਿੱਖ ਲਿਆ। ਉਹ ਸਮਝ ਗਏ ਕਿ ਸੁੰਦਰਤਾ ਸਿਰਫ ਬਾਹਰੋਂ ਹੁੰਦੀ ਹੈ, ਪਰ ਅਕਲ ਤੇ ਚਲਾਕੀ ਹੀ ਅਸਲੀ ਹਥਿਆਰ ਨੇ। ਜੰਗਲ ਵਿੱਚ ਕਾਂ ਦਾ ਸਤਿਕਾਰ ਵੱਧ ਗਿਆ ਤੇ ਮੋਰ ਦਾ ਹੰਕਾਰ ਘਟ ਗਿਆ। ਹੁਣ ਉਹ ਆਪਸ ਵਿੱਚ ਖੁਸ਼ੀ-ਖੁਸ਼ੀ ਰਹਿਣ ਲੱਗੇ ਤੇ ਜੰਗਲ ਦੇ ਹੋਰ ਜਾਨਵਰ ਵੀ ਸਭ ਖੁਸ਼ੀ-ਖੁਸ਼ੀ ਰਹਿਣ ਲੱਗੇ। ਕਈ ਮਹੀਨੇ ਜੰਗਲ ਵਿੱਚ ਮੀਂਹ ਨਾ ਪਿਆ। ਜੰਗਲ ਦੇ ਪੱਤੇ ਸੁੱਕ ਗਏ, ਪੀਲੇ ਹੋ ਗਏ। ਨਦੀਆਂ ਤੇ ਛੋਟੀਆਂ ਧਾਰਾਂ ਸੁੱਕ ਗਈਆਂ। ਜਾਨਵਰ ਪਿਆਸ ਨਾਲ ਤਰਸਣ ਲੱਗੇ। ਪੰਛੀਆਂ ਨੂੰ ਪਾਣੀ ਲਈ ਦੂਰ ਜਾਣਾ ਪੈਂਦਾ ਸੀ, ਪਰ ਉੱਥੇ ਕੋਈ ਵੀ ਮੈਦਾਨ ਨਾ ਮਿਲਦਾ। ਮੋਰਾਂ ਲਈ ਹੋਰ ਹਾਲਾਤ ਬਹੁਤ ਮੁਸ਼ਕਲ ਹੋ ਗਏ। ਉਸ ਦਾ ਸਰੀਰ ਬਹੁਤ ਵੱਡਾ ਸੀ। ਗਰਮੀ ਉਸ ਨੂੰ ਪਿਆਸ ਬਹੁਤ ਲੱਗਦੀ ਸੀ। ਉਹ ਪਾਣੀ ਲੱਭਣ ਲਈ ਨਿਕਲਦਾ, ਪਰ ਜਿੱਥੇ ਵੀ ਜਾਂਦਾ ਸੁੱਕੀ ਧਰਤੀ ਮਿਲਦੀ। ਕਾਂ ਬੜੀ ਨਿਗਰਾਨੀ ਨਾਲ ਹਾਲਾਤਾਂ ਨੂੰ ਵੇਖ ਰਿਹਾ ਸੀ। ਉਸ ਦੀ ਅੱਖਾਂ ਤੇਜ਼ ਸਨ। ਉਹ ਦੂਰੋਂ ਵੀ ਹਰ ਹਲਚਲ ਪਹਿਚਾਣ ਲੈਂਦਾ ਸੀ। ਉਸ ਨੇ ਨੋਟ ਕੀਤਾ ਕਿ ਜੰਗਲ ਦੇ ਇੱਕ ਪੁਰਾਣੇ ਖੂਹ ਵਿੱਚ ਥੋੜ੍ਹਾ ਜਿਹਾ ਪਾਣੀ ਬਚਿਆ ਹੋਇਆ, ਪਰ ਖੂਹ ਦੀ ਗਹਿਰਾਈ ਬਹੁਤ ਜ਼ਿਆਦਾ। ਕੋਈ ਵੀ ਪੰਛੀ ਉੱਥੇ ਪਾਣੀ ਪੀ ਨਹੀਂ ਸਕਦਾ। ਮੋਰ ਨੇ ਵੀ ਕੋਸ਼ਿਸ਼ ਕੀਤੀ, ਪਰ ਉਸ ਦੀ ਚੁੰਝ ਛੋਟੀ ਸੀ ਤੇ ਪਾਣੀ ਉੱਪਰ ਤੱਕ ਨਹੀਂ ਪਹੁੰਚ ਸਕਿਆ। ਮੋਰ ਨੇ ਫੇਰ ਹਾਫਣ ਲੱਗਾ। ਉਸਦੇ ਰੰਗੀਨ ਪਰ ਢਿੱਲੇ ਪੈ ਗਏ। ਉਸਨੇ ਕਾਂ ਵੱਲ ਵੇਖਿਆ ਤੇ ਕਿਹਾ, "ਕਾਂ ਭਰਾ, ਤੇਰੇ ਕੋਲ ਤਾਂ ਅਕਲ ਹੈ, ਪਰ ਕੀ ਤੂੰ ਇਸ ਵਾਰ ਸਾਨੂੰ ਬਚਾ ਸਕੇਂਗਾ? ਇਹ ਖੂਹ ਬਹੁਤ ਗਹਿਰਾ ਏ, ਪਾਣੀ ਤੱਕ ਪਹੁੰਚਣਾ ਅਸੰਭਵ ਜਿਹਾ ਲੱਗਦਾ ਏ।" ਕਾਂ ਨੇ ਸ਼ਾਂਤੀ ਨਾਲ ਕਿਹਾ, "ਭਰਾ, ਹਰ ਮੁਸ਼ਕਿਲ ਦਾ ਹੱਲ ਹੁੰਦਾ ਏ। ਹੌਸਲਾ ਰੱਖ, ਮੈਂ ਕੋਈ ਰਸਤਾ ਕੱਢਾਂਗਾ।" ਕਾਂ ਨੇ ਧਿਆਨ ਨਾਲ ਖੂਹ ਵਿੱਚ ਝਾਤ ਮਾਰੀ। ਫਿਰ ਉਸ ਨੂੰ ਇੱਕ ਪੁਰਾਣੀ ਕਹਾਣੀ ਯਾਦ ਆਈ, ਕਾਂ ਤੇ ਘੜੇ ਵਾਲੀ। ਉਸਨੇ ਸੋਚਿਆ ਕਿ ਜੇ ਅੱਜ ਪਾਣੀ ਤੱਕ ਚੁੰਝ ਨਹੀਂ ਪਹੁੰਚਦੀ ਤਾਂ ਪਾਣੀ ਨੂੰ ਉੱਪਰ ਹੀ ਲਿਆਉਣਾ ਪਵੇਗਾ। ਉਸਨੇ ਨੇੜੇ ਪਏ ਛੋਟੇ-ਛੋਟੇ ਪੱਥਰ ਵਿੱਚ ਇਕੱਠੇ ਕਰਕੇ ਕੰਕਰ ਸ਼ੁਰੂ ਕਰ ਦਿੱਤੇ ਸੁੱਟਣੇ। ਇੱਕ-ਇੱਕ ਕਰਕੇ ਖੂਹ ਵਿੱਚ ਕੰਕਰ ਸੁੱਟਣ ਲੱਗ ਪਿਆ। ਮੋਰ ਹੈਰਾਨ ਹੋ ਕੇ ਵੇਖਦਾ ਰਿਹਾ। ਜਿਵੇਂ ਹੀ ਕੰਕਰ ਖੂਹ ਵਿੱਚ ਸੁੱਟੇ ਗਏ, ਪਾਣੀ ਹੌਲੀ-ਹੌਲੀ ਉੱਪਰ ਆਉਣ ਲੱਗਾ। ਹੋਰ ਪੰਛੀਆਂ ਨੇ ਵੀ ਇਹ ਨਜ਼ਾਰਾ ਦੇਖਿਆ ਤੇ ਉਹ ਵੀ ਕਾਂ ਦੇ ਨਾਲ ਮਟਕੇ ਵਿੱਚ ਕੰਕਰ ਸੁੱਟਣ ਲੱਗੇ। ਆਖਿਰਕਾਰ ਪਾਣੀ ਇੰਨਾ ਉੱਪਰ ਆ ਗਿਆ ਕਿ ਸਭ ਪੰਛੀਆਂ ਦੀ ਚੁੰਝ ਪਹੁੰਚਣ ਲੱਗੀ ਤੇ ਸਾਰੇ ਪੰਛੀਆਂ ਨੇ ਪੀ ਲਿਆ ਪਾਣੀ ਆਰਾਮ ਦੇ ਨਾਲ। ਮੋਰ ਨੇ ਵੀ ਜਦੋਂ ਠੰਡਾ ਪਾਣੀ ਪੀਤਾ ਤਾਂ ਉਸ ਦੀ ਜ਼ਿੰਦਗੀ ਵਿੱਚ ਇੱਕ ਨਵੀਂ ਤਾਜ਼ਗੀ ਆਈ। ਮੋਰ ਨੇ ਆਪਣੀਆਂ ਅੱਖਾਂ ਭਰੀਆਂ ਨਾਲ ਕਾਂ ਨੂੰ ਕਿਹਾ, "ਭਰਾ, ਮੈਂ ਮੰਨਦਾ ਕਿ ਮੇਰੇ ਕੋਲੇ ਰੰਗ ਨੇ, ਪਰ ਅਸਲੀ ਤਾਕਤ ਤੇਰੀ ਸਿਆਣਪ ਵਿੱਚ ਹੈ। ਅੱਜ ਜੰਗਲ ਦੇ ਸਾਰੇ ਜੀਵ ਤੇਰੇ ਕਰਕੇ ਬਚੇ ਨੇ। ਤੂੰ ਸਾਡੇ ਲਈ ਸੱਚਮੁੱਚ ਵਰਦਾਨ ਹੈ।" ਕਾਂ ਹੌਲੀ ਹੱਸਿਆ ਤੇ ਕਿਹਾ, "ਮੋਰ ਭਰਾ, ਰੱਬ ਨੇ ਹਰ ਕਿਸੇ ਨੂੰ ਕੁਝ ਨਾ ਕੁਝ ਖਾਸ ਦਿੱਤਾ। ਮੈਨੂੰ ਅਕਲ ਦੀ ਯੋਜਨਾ ਬਣਾਈ, ਪਰ ਜੇ ਹੋਰ ਪੰਛੀ ਮੇਰੇ ਨਾਲ ਨਾ ਹੁੰਦੇ ਤਾਂ ਕੰਮ ਨਹੀਂ ਬਣਦਾ ਸੀ। ਏਕਤਾ ਵਿੱਚ ਹੀ ਅਸਲੀ ਤਾਕਤ ਹੁੰਦੀ ਹੈ।" ਜਦੋਂ ਸਭ ਨੇ ਪਾਣੀ ਪੀਤਾ ਤਾਂ ਜੰਗਲ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਛੋਟੇ ਪੰਛੀ ਕਾਂ ਦੀ ਵਾਹ-ਵਾਹ ਕਰਨ ਲੱਗੇ। ਮੋਰ ਨੇ ਵੀ ਸਭ ਦੇ ਸਾਹਮਣੇ ਕਾਂ ਨੂੰ ਆਪਣਾ ਸਭ ਤੋਂ ਨੇੜਲਾ ਦੋਸਤ ਐਲਾਨ ਦਿੱਤਾ।
ਜੰਗਲ ਦੇ ਬਜ਼ੁਰਗ ਬੋਹੜ ਦੇ ਦਰਖਤ ਨੇ ਵੀ ਕਿਹਾ, ਇਹ ਘਟਨਾ ਸਾਨੂੰ ਸਿਖਾਉਂਦੀ ਹੈ ਕਿ ਸੁੰਦਰਤਾ ਆਪਣੀ ਥਾਂ ਹੈ, ਪਰ ਅਕਲ ਤੇ ਹੀ ਏਕਤਾ ਹੀ ਸੱਚਾ ਖਜ਼ਾਨਾ ਹੈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਦੇ ਰੰਗ ਰੂਪ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਜੇਕਰ ਸਾਨੂੰ ਪਰਮਾਤਮਾ ਨੇ ਰੰਗ ਰੂਪ ਦਿੱਤਾ ਹੈ, ਤਾਂ ਸਾਡੇ ਵਿੱਚ ਕੋਈ ਕਮੀ ਵੀ ਜ਼ਰੂਰ ਹੋਵੇਗੀ। ਜੇਕਰ ਸਾਹਮਣੇ ਵਾਲੇ ਨੂੰ ਰੰਗ ਰੂਪ ਨਹੀਂ ਦਿੱਤਾ, ਤਾਂ ਸਾਹਮਣੇ ਵਾਲੇ ਵਿੱਚ ਕੋਈ ਖੂਬੀ ਵੀ ਜ਼ਰੂਰ ਹੋ ਸਕਦੀ ਹੈ। ਇਸ ਲਈ ਸਾਨੂੰ ਕਦੇ ਵੀ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਪਰਮਾਤਮਾ ਨੇ ਸਭ ਨੂੰ ਇਕਸਾਰ ਬਣਾਇਆ ਤੇ ਹਰ ਕਿਸੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਤੇ ਸਾਨੂੰ ਸਾਰਿਆਂ ਦੇ ਗੁਣ ਨੂੰ ਪਛਾਣਨ ਦੀ ਜ਼ਰੂਰਤ ਹੁੰਦੀ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਾਂ ਤੇ ਮੋਰ ਦੀ ਕਹਾਣੀ ਤੋਂ ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਚੈਨਲ ਨੂੰ ਇਸੇ ਤਰ੍ਹਾਂ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਇਸੇ ਤਰ੍ਹਾਂ ਹੋਰ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਪੰਜਾਬੀ ਕਹਾਣੀ ਦੇ ਨਾਲ, ਜਦ ਤੱਕ ਲਈ ਧੰਨਵਾਦ।